ਨਿਆਮੀਵਾਲਾ ਦਾ Sukhraj Singh ਨੇ ਜਿਹੜੇ ਉਹਨਾਂ ਨੂੰ ਐਨ ਆਈ ਏ ਦੇ ਵੱਲੋਂ ਬੁਲਾਇਆ ਗਿਆ, ਕਿਸ ਬਾਬਤ ਬੁਲਾਇਆ ਗਿਆ, ਕੀ ਜਾਣਕਾਰੀ ਹੈ?
ਨੋਟਿਸ ਆ ਗਿਆ ਕਿ ਤੁਸੀਂ ਉੱਨੀ ਤਰੀਕ ਨੂੰ ਦਿੱਲੀ ਦੇ ਵਿੱਚ ਆ ਕੇ ਐਨ ਆਈ ਏ ਦੇ ਦਫ਼ਤਰ ਦੇ ਵਿੱਚ ਆਓ, ਤੁਹਾਡੇ ਕੋਲੋਂ ਪੁੱਛਗਿੱਛ ਕਰਨੀ। ਮੈਂ ਸੁਣ ਰਿਹਾ ਸੀ Sukhraj Singh ਹੋਰਾਂ ਨੂੰ, ਉਹ ਕਹਿੰਦੇ ਇਹ ਤਾਂ ਸਾਨੂੰ ਵੀ ਨਹੀਂ ਪਤਾ ਵੀ ਉਹਨਾਂ ਨੇ ਪੁੱਛਗਿੱਛ ਕਾਹਦੀ ਕਰਨੀ ਹੈ। ਜਿਹੜਾ ਇਨਸਾਫ ਅਸੀਂ ਮੰਗਦੇ ਹਾਂ ਉਹ ਤਾਂ ਸਰਕਾਰਾਂ ਦੇ ਨਹੀਂ ਰਹੀਆਂ, ਉਲਟਾ ਸਾਨੂੰ ਹੀ ਇਹਨਾਂ ਕੇਸਾਂ ਵਿੱਚ ਫਸਾਇਆ ਜਾ ਰਿਹਾ ਹੈਗਾ। ਕੀ ਐਨ ਆਈ ਏ ਸਿੱਧੇ ਤੌਰ ਤੇ ਹੈ ਜਾਂ ਪੰਜਾਬ ਸਰਕਾਰ ਨਾਲ ਕੋਈ ਮਿਲੀ ਭੁਗਤ ਦੇ ਕਥਿਤ ਰੂਪ ਦੇ ਵਿੱਚ ਸੱਦਿਆ ਜਾ ਰਿਹਾ ਹੈ? ਐਨ ਆਈ ਏ ਕੋਲੇ ਕੋਈ ਆਊਟਪੁੱਟ ਹੈ? ਇਹਦੇ ਵਿੱਚ ਕਿਸੇ ਨਾ ਕਿਸੇ ਬਾਹਰਲੀ ਧਿਰ ਦੀ ਇਨਵੋਲਵਮੈਂਟ ਹੈ, ਕੋਈ ਹੈ ਕੀ ਨਹੀਂ, ਇਹ ਸਾਰਾ ਕੁਝ ਐਨ ਆਈ ਏ ਜਦੋਂ ਪੁੱਛਗਿੱਛ ਕਰੇਗੀ ਉਦੋਂ ਕਲੀਅਰ ਹੋਏਗਾ। ਪਰ Sukhraj Singh ਨੇ ਇਸ ਗੱਲ ਤੇ ਇਤਰਾਜ਼ ਜਤਾਇਆ ਕਿ ਸਾਨੂੰ ਇਨਸਾਫ ਦੇਣ ਦੀ ਥਾਂ ਤੇ ਉਲਟਾ ਸਾਨੂੰ ਹੀ ਚੱਕਰਾਂ ਦੇ ਵਿੱਚ ਕਥਿਤ ਰੂਪ ਦੇ ਵਿੱਚ ਪਾਇਆ ਜਾ ਰਿਹਾ।
ਸੋ ਲੰਬੇ ਸਮੇਂ ਤੋਂ ਜਦੋਂ ਪ੍ਰੋਟੈਸਟਾਂ ਕਰਦੇ ਦਿਖਾਈ ਦਿੱਤੇ ਤਾਂ ਬੜੇ ਉਹ ਮੀਡੀਆ ਦੇ ਉੱਪਰ ਛਾਏ ਰਹੇ। ਸੋ ਅਜਿਹੇ ਦੇ ਵਿੱਚ ਬੜੇ ਸਵਾਲ ਇਹ ਵੀ ਉੱਠਦੇ ਨੇ ਕਿ ਸਰਕਾਰ ਦਾ ਸਿੱਖਾਂ ਤੇ ਬੜੀ ਅੱਖ ਰੱਖੀ ਹੋਈ ਹੈ ਸਰਕਾਰ ਨੇ।
ਹਰਿਆਣੇ ਦੇ ਵਿੱਚ ਚੋਣਾਂ ਨੇ
ਜੀ,
ਜਿਸ ਤਰ੍ਹਾਂ ਦੀਆਂ ਰਿਪੋਰਟਾਂ ਉੱਥੋਂ ਆ ਰਹੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਵਿਰੋਧ ਬਹੁਤ ਹੋ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਇੱਕ ਅਜਿਹੇ ਕੇਸ ਦੀ ਜੋ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਕੋਟਕਪੂਰਾ ਗੋਲੀकांਡ। ਉਸ ਕਾਂਡ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਜਿਨ੍ਹਾਂ ਦੇ ਬੇਟੇ ਦਾ ਨਾਮ ਅੱਗੇ ਹੈ Sukhraj Singh ਨਿਆਮੀ। ਸੋ ਨਿਆਮੀ ਵਾਲਾ ਦਾ Sukhraj Singh ਨੇ ਜਿਹੜੇ ਉਹਨਾਂ ਨੂੰ ਐਨ ਆਈ ਏ ਦੇ ਵੱਲੋਂ ਬੁਲਾਇਆ ਗਿਆ, ਕਿਸ ਬਾਬਤ ਬੁਲਾਇਆ ਗਿਆ, ਕੀ ਜਾਣਕਾਰੀ ਹੈ, ਇਸ ਸੰਬੰਧਿਤ ਗੱਲਬਾਤ ਕਰਦੇ ਹਾਂ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਹੋਣਾ ਦੇ ਨਾਲ। ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੀ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ?
ਦੇਖੋ, ਜਿਹੜੇ ਇਹ Sukhraj Singh ਨਿਆਮੀ ਵਾਲਾ ਨੇ
ਜੀ,
ਤੁਹਾਨੂੰ ਯਾਦ ਹੈ ਚੌਦਾਂ ਅਕਤੂਬਰ ਤੇ ਪੰਦਰਾਂ ਅਕਤੂਬਰ ਦੀ ਰਾਤ ਨੂੰ ਕੋਟਕਪੂਰਾ ਚੌਕ ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲਦੀ ਹੈ, ਦੋ ਬੰਦੇ ਉੱਥੇ ਸ਼ਹੀਦ ਹੋ ਜਾਂਦੇ ਨੇ। ਇੱਕ ਹੈਗੇ ਨੇ ਕ੍ਰਿਸ਼ਨ ਭਗਵਾਨ ਸਿੰਘ ਨਿਆਮੀ ਵਾਲਾ, ਦੂਜੇ ਨੇ ਭਾਈ ਗੁਰਜੀਤ ਸਿੰਘ ਸਰਾਵਾਂ। ਉਹਨਾਂ ਦੇ ਪੁੱਤਰ ਨੇ Bhai Sukhraj Singh, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਬਰਗਾੜੀ ਦੇ ਵਿੱਚ ਮੋਰਚਾ ਲਾ ਕੇ ਵੀ ਰੱਖਿਆ।
ਉਹਨਾਂ ਦੇ ਪਿਛਲੇ ਸਮੇਂ ਦੇ ਦੌਰਾਨ ਕਈਆਂ ਦੇ ਉੱਤੇ ਇਲਜ਼ਾਮ ਵੀ ਆਏ। ਜਿਹੜੇ ਬੰਦਿਆਂ ਨੇ ਜਾਂਚ ਕੀਤੀ ਟੀਮ ਨੇ, ਉਹਦੇ ਵਿੱਚ ਇੱਕ ਆਈ ਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਸੀ, ਉਹਦੇ ਉੱਤੇ ਵੀ ਮਤਭੇਦ ਜਿਹੜੇ ਨੇ Bhai Sukhraj Singh ਨੇ ਪਿਛਲੇ ਸਮੇਂ ਦੇ ਵਿੱਚ ਦਰਸਾਏ ਸੀ।
ਜੀ।
ਹੁਣ ਉਹਨਾਂ ਨੂੰ ਐਨ ਆਈ ਏ ਦੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦਾ ਸੰਮਨ ਆ ਗਿਆ, ਨੋਟਿਸ ਆ ਗਿਆ ਕਿ ਤੁਸੀਂ ਉੱਨੀ ਤਰੀਕ ਨੂੰ ਦਿੱਲੀ ਦੇ ਵਿੱਚ ਆ ਕੇ ਐਨ ਆਈ ਏ ਦੇ ਦਫ਼ਤਰ ਦੇ ਵਿੱਚ ਆਓ, ਤੁਹਾਡੇ ਕੋਲੋਂ ਪੁੱਛਗਿੱਛ ਕਰਨੀ ਹੈ। ਮੈਂ ਸੁਣ ਰਿਹਾ ਸੀ Sukhraj Singh ਹੋਰਾਂ ਨੂੰ, ਉਹ ਕਹਿੰਦੇ ਇਹ ਤਾਂ ਸਾਨੂੰ ਵੀ ਨਹੀਂ ਪਤਾ ਵੀ ਉਹਨਾਂ ਨੇ ਪੁੱਛਗਿੱਛ ਕਾਹਦੀ ਕਰਨੀ ਹੈ। ਉਹਨਾਂ ਨੇ ਉੱਥੇ ਬੁਲਾਇਆ ਹੈ ਤੇ ਜਿਹੜਾ ਇਨਸਾਫ ਅਸੀਂ ਮੰਗਦੇ ਹਾਂ ਉਹ ਤਾਂ ਸਰਕਾਰਾਂ ਦੇ ਨਹੀਂ ਰਹੀਆਂ, ਉਲਟਾ ਸਾਨੂੰ ਹੀ ਇਹਨਾਂ ਕੇਸਾਂ ਵਿੱਚ ਫਸਾਇਆ ਜਾ ਰਿਹਾ ਹੈਗਾ। ਕੀ ਐਨ ਆਈ ਏ ਸਿੱਧੇ ਤੌਰ ਤੇ ਹੈ ਜਾਂ ਪੰਜਾਬ ਸਰਕਾਰ ਨਾਲ ਕੋਈ ਮਿਲੀ ਭੁਗਤ ਦੇ ਕਥਿਤ ਰੂਪ ਦੇ ਵਿੱਚ ਸੱਦਿਆ ਜਾ ਰਿਹਾ ਹੈ? ਪਤਾ ਉੱਨੀ ਤਰੀਕ ਨੂੰ ਲੱਗੇਗਾ ਜਦੋਂ ਇਹਨੇ Sukhraj Singh ਨਿਆਮੀ ਵਾਲਾ ਭਾਵ ਪਰਸੋਂ ਨੂੰ, ਅੱਜ ਸਤਾਰਾਂ ਤਰੀਕ ਹੈ, ਕੱਲ੍ਹ ਦਾ ਦਿਨ ਵਿੱਚ ਹੈ, ਤੇ ਕਿਹੜੇ ਇਸ਼ੂ ਦੇ ਉੱਤੇ ਬੁਲਾਇਆ ਤੇ Sukhraj Singh ਬੜਾ ਬੇਬਾਕ ਬੋਲਦਾ ਹੈ, ਉਹ ਸਾਰਾ ਦੱਸੇਗਾ ਕਿ ਕਿਹੜੇ ਕਾਰਨਾਂ ਕਰਕੇ ਬੁਲਾਇਆ। ਐਨ ਆਈ ਏ ਕੋਲੇ ਕੋਈ ਆਊਟਪੁੱਟ ਹੈ ਇਹਦੇ ਵਿੱਚ, ਕਿਸੇ ਨਾ ਕਿਸੇ ਬਾਹਰਲੀ ਧਿਰ ਦੀ ਇਨਵੋਲਵਮੈਂਟ ਹੈ, ਕੋਈ ਹੈ ਕੀ ਨਹੀਂ, ਇਹ ਸਾਰਾ ਕੁਝ ਐਨ ਆਈ ਏ ਜਦੋਂ ਪੁੱਛਗਿੱਛ ਕਰੇਗੀ ਉਦੋਂ ਕਲੀਅਰ ਹੋਏਗਾ। ਪਰ Sukhraj Singh ਨੇ ਇਸ ਗੱਲ ਤੇ ਇਤਰਾਜ਼ ਜਤਾਇਆ ਕਿ ਸਾਨੂੰ ਇਨਸਾਫ ਦੇਣ ਦੀ ਥਾਂ ਤੇ ਉਲਟਾ ਸਾਨੂੰ ਹੀ ਚੱਕਰਾਂ ਦੇ ਵਿੱਚ ਕਥਿਤ ਰੂਪ ਦੇ ਵਿੱਚ ਪਾਇਆ ਜਾ ਰਿਹਾ ਹੈ।
ਜੀ ਢਿੱਲੋਂ ਸਾਹਿਬ, Sukhraj Singh ਨੇ ਜਿਹੜੇ ਉਹ ਸਾਬਤ ਸੂਰਤ ਸਿੱਖ ਨੇ, ਸੋ ਲੰਬੇ ਸਮੇਂ ਤੋਂ ਜਦੋਂ ਪ੍ਰੋਟੈਸਟਾਂ ਕਰਦੇ ਦਿਖਾਈ ਦਿੱਤੇ ਤਾਂ ਬੜੇ ਉਹ ਮੀਡੀਆ ਦੇ ਉੱਪਰ ਛਾਏ ਰਹੇ। ਸੋ ਅਜਿਹੇ ਦੇ ਵਿੱਚ ਬੜੇ ਸਵਾਲ ਇਹ ਵੀ ਉੱਠਦੇ ਨੇ ਕਿ ਸਰਕਾਰ ਦਾ ਸਿੱਖਾਂ ਤੇ ਬੜੀ ਅੱਖ ਰੱਖੀ ਹੋਈ ਹੈ ਸਰਕਾਰ ਨੇ। ਜੀ
ਲੋਕਾਂ ਦੇ ਵਿੱਚ ਇੱਕ ਹੋਰ ਚੱਲ ਰਿਹਾ ਹੈ, ਹਰਿਆਣੇ ਦੇ ਵਿੱਚ ਚੋਣਾਂ ਨੇ,
ਜੀ
ਜਿਸ ਤਰ੍ਹਾਂ ਦੀਆਂ ਰਿਪੋਰਟਾਂ ਉੱਥੋਂ ਆ ਰਹੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਵਿਰੋਧ ਬਹੁਤ ਹੋ ਰਿਹਾ ਹੈ।
ਹੂੰ
ਇਹ ਹਰਿਆਣੇ ਦੇ ਵਿੱਚ ਨਾ ਕਈ ਚੱਲ ਰਹੀਆਂ ਨੇ, ਕਈ ਆਗੂਆਂ ਦੀਆਂ ਜਾਤੀ ਆਧਾਰਿਤ ਵੀਡੀਓ ਵੀ ਚਲਾਤੀਆਂ ਨੇ।
ਜੀ।
ਕਹਿਣ ਦਾ ਮਤਲਬ ਕਿ ਉੱਥੇ ਧਰੁਵੀਕਰਨ ਕੀਤਾ ਜਾਵੇ ਵੋਟਾਂ ਦਾ। ਜੰਮੂ ਕਸ਼ਮੀਰ 'ਚ ਵੀ ਵੋਟਾਂ ਨੇ।
ਹੂੰ
ਸੋ ਇਹ ਕਿਹੜੇ ਕਿਹੜੇ ਪਾਸੇ ਹੈ, ਕਿਤੇ ਇਹਨਾਂ ਦੇ ਸਬੰਧ ਕੋਈ ਚੋਣਾਂ ਨਾਲ ਤਾਂ ਨਹੀਂ? ਆਮ ਤੌਰ ਤੇ ਭਾਰਤੀ ਜਨਤਾ ਪਾਰਟੀ ਦਾ ਹੁਣ ਤੱਕ ਦਾ ਰਿਹਾ ਕਿ ਘੱਟ ਗਿਣਤੀਆਂ ਨੂੰ ਕੁੱਟੋ ਤੇ ਵੱਧ ਗਿਣਤੀਆਂ ਦੀਆਂ ਵੋਟਾਂ ਲੁੱਟੋ।
ਜੀ ਲਓ ਹੂੰ
ਸੋ ਪਤਾ ਨਹੀਂ ਇਹਦੇ ਤਾਂ ਹੁਣ ਤਾਂ ਪਤਾ ਲੱਗੇਗਾ ਅਸਲ ਦੇ ਵਿੱਚ ਜਾ ਕੇ, ਜਦੋਂ ਅਜੇ ਤਾਂ ਪੂਰੀ ਗੱਲ ਜਿਹੜੀ ਆ Bhai Sukhraj Singh ਨੂੰ ਵੀ ਨਹੀਂ ਪਤਾ। ਇੰਨਾ ਗੱਲ ਜ਼ਰੂਰ ਹੈ ਕਿ ਉੱਨੀ ਤਰੀਕ ਨੂੰ ਉਹਨੂੰ ਬੁਲਾਇਆ ਗਿਆ।
ਬੁਲਾਇਆ ਗਿਆ। ਜੀ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਸੋ ਇਹ ਗੱਲਬਾਤ ਸੀ Sukhraj Singh ਹੁਣਾਂ ਦੇ ਮਾਮਲੇ ਦੇ ਵਿੱਚ ਕਿ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਕੇਸ ਦੇ ਵਿੱਚ ਕੀ ਨਿਕਲਦਾ ਹੈ ਕੀ ਨਹੀਂ, ਇਹ ਉੱਨੀ ਤਰੀਕ ਨੂੰ ਹੀ ਪਤਾ ਲੱਗੇਗਾ। ਸੋ ਕੱਲ ਮੁੜ ਕਿਸੇ ਹੋਰ ਵਿਸ਼ੇ ਦੇ ਨਾਲ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।